AC 'ਚੋਂ ਨਿਕਲਣ ਵਾਲਾ ਪਾਣੀ ਪਾਉਣ ਨਾਲ ਠੀਕ ਰਹਿੰਦੀ ਹੈ ਇਨਵਰਟਰ ਦੀ ਬੈਟਰੀ। ਅਜਿਹਾ ਕਰਨਾ ਕਿੰਨਾ ਕੁ ਸਹੀ? AC ਚਲਾਉਣ ਨਾਲ ਆ ਰਿਹਾ ਹੈ ਵੱਧ ਬਿਜਲੀ ਦਾ ਬਿੱਲ? ਅੱਜ ਤੋਂ ਹੀ ਬੰਦ ਕਰੋ ਇਹ ਤਿੰਨ ਗਲਤੀਆਂ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜਦੋਂ ਗਰਮੀ ਹੱਦ ਤੋਂ ਵੱਧ ਜਾਂਦੀ ਹੈ ਤਾਂ ਚਾਹ ਕੇ ਵੀ ਅਸੀਂ ਏਅਰ ਕੰਡੀਸ਼ਨਰ ਚਲਾਏ ਬਿਨਾਂ ਨਹੀਂ ਰਹਿ ਸਕਦੇ। ਦਿਨ ਭਰ ਘਰ ਦੇ ਕਮਰੇ ਨੂੰ ਠੰਡਾ ਰੱਖਣ ਲਈ AC ਚਲਾਉਂਦੇ ਹਾਂ, ਪਰ ਮਹੀਨੇ ਭਰ ਠੰਡੀ ਹਵਾ ਦਾ ਆਨੰਦ ਮਾਣਨ ਤੋਂ ਬਾਅਦ ਜਦੋਂ ਹੱਥ ਵਿੱਚ ਬਿਜਲੀ ਦਾ ਬਿੱਲ ਆਉਂਦਾ ਹੈ ਤਾਂ AC ਦੀ ਠੰਡੀ ਹਵਾ ਵਿੱਚ ਵੀ ਪਸੀਨਾ ਆਉਣ ਲੱਗ ਪੈਂਦਾ ਹੈ। ਸਿੱਧੀ ਭਾਸ਼ਾ ਵਿੱਚ ਆਖੀਏ ਤਾਂ AC ਨੂੰ ਜ਼ਿਆਦਾ ਚਲਾਇਆ ਜਾਵੇ ਤਾਂ ਬਿਜਲੀ ਦਾ ਬਿੱਲ ਵੀ ਬਹੁਤ ਜ਼ਿਆਦਾ ਆਉਂਦਾ ਹੈ। ਹਾਲਾਂਕਿ ਜੇ ਕੁਝ ਗੱਲਾਂ ਦਾ ਧਿਆਨ ਰੱਖਿਆ ਜਾਵੇ ਅਤੇ ਕੁਝ ਗਲਤੀਆਂ ਕਰਨ ਤੋਂ ਬਚਿਆ ਜਾਵੇ ਤਾਂ ਬਿਜਲੀ ਦਾ ਬਿੱਲ ਘੱਟ ਵੀ ਆ ਸਕਦਾ ਹੈ। ਆਓ ਜਾਣੀਏ ਕਿ AC ਚਲਾਉਂਦੇ ਸਮੇਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਹ ਹੈ ਸਭ ਤੋਂ ਵੱਡੀ ਗਲਤੀ। ਏਅਰ ਕੰਡੀਸ਼ਨਰ ਕੋਈ ਪੱਖਾ ਨਹੀਂ ਹੁੰਦਾ ਜੋ ਸਿੱਧੀ ਹਵਾ ਮਾਰਦਾ ਹੋਵੇ। ਇਹਦੀ ਠੰਡਕ ਨਰਮੀ ਨਾਲ ਮਹਿਸੂਸ ਹੁੰਦੀ ਹੈ, ਪਰ ਬਹੁਤ ਸਾਰੇ ਲੋਕ AC ਦੀ ਕੂਲਿੰਗ ਨੂੰ ਜ਼ਿਆਦਾ ਤੀਬਰ ਬਣਾਉਣ ਲਈ ਇਸ ਨੂੰ ਬਹੁਤ ਹੀ ਘੱਟ ਤਾਪਮਾਨ ਤੇ ਚਲਾ ਦਿੰਦੇ ਨੇ। ਜਦੋਂ ਤੁਸੀਂ AC ਨੂੰ 16 ਤੋਂ 18 ਡਿਗਰੀ ਸੈਲਸੀਅਸ ਤੇ ਚਲਾਉਂਦੇ ਹੋ ਤਾਂ ਸ਼ੁਰੂ 'ਚ ਤਾਂ ਠੰਡੀ ਹਵਾ ਦਾ ਅਹਿਸਾਸ ਹੁੰਦਾ ਹੈ, ਪਰ ਇਹ ਕੰਪਰੈਸ਼ਰ ਤੇ ਵੱਧ ਦਬਾਅ ਪਾਉਂਦਾ ਹੈ ਅਤੇ ਬਿਜਲੀ ਦੀ ਖਪਤ ਵੀ ਕਾਫੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਕਮਰੇ ਨੂੰ ਠੰਡਾ ਹੋਣ ਦੇ ਵਿੱਚ ਸਮਾਂ ਵੀ ਵੱਧ ਲੱਗਦਾ ਹੈ। ਇਹੀ ਕਾਰਨ ਹੈ ਕਿ ਬਿਜਲੀ ਦਾ ਬਿੱਲ ਵੀ ਜ਼ਿਆਦਾ ਆਉਂਦਾ ਹੈ। ਇਸ ਲਈ ਧਿਆਨ ਰੱਖੋ ਕਿ AC ਦਾ ਤਾਪਮਾਨ ਹਮੇਸ਼ਾ 24 ਡਿਗਰੀ ਸੈਲਸੀਅਸ ਤੇ ਰੱਖੋ। ਇਹ ਥੋੜਾ ਸਮਾਂ ਲਵੇਗਾ, ਪਰ ਕਮਰੇ ਨੂੰ ਠੰਡਾ ਕਰ ਦੇਵੇਗਾ ਅਤੇ ਨਾਲ ਹੀ ਬਿਜਲੀ ਦੀ ਬਚਤ ਵੀ ਹੋਵੇਗੀ। ਕਮਰੇ ਦੇ ਹਿਸਾਬ ਨਾਲ ਏਅਰ ਕੰਡੀਸ਼ਨਰ ਨਾ ਚੁਣਨਾ, ਇਹ ਵੀ ਇੱਕ ਵੱਡੀ ਗਲਤੀ ਹੈ। ਕਿਸੇ ਵੀ ਕਮਰੇ ਵਿੱਚ ਢੁਕਵੀਂ ਠੰਡਕ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਠੀਕ ਸਮਰੱਥਾ ਟਨ ਵਾਲਾ AC ਲਵੋ। ਜੇ ਤੁਸੀਂ ਵੱਡੇ ਕਮਰੇ ਲਈ ਘੱਟ ਟਨ ਵਾਲਾ ਏਅਰ ਕੰਡੀਸ਼ਨਰ ਲੈਂਦੇ ਹੋ ਤਾਂ ਉਹ ਪੂਰੇ ਕਮਰੇ ਨੂੰ ਠੰਡਾ ਕਰਨ ਲਈ ਵੱਧ ਸਮਾਂ ਲਏਗਾ ਅਤੇ ਬਿਜਲੀ ਦੀ ਖਪਤ ਵੀ ਜ਼ਿਆਦਾ ਹੋਵੇਗੀ। ਉਲਟ ਜੇ ਤੁਸੀਂ ਛੋਟੇ ਕਮਰੇ ਲਈ AC ਲੈਂਦੇ ਹੋ ਤਾਂ ਕਮਰਾ ਜਲਦੀ ਠੰਡਾ ਹੋ ਜਾਵੇਗਾ ਅਤੇ ਤੁਹਾਨੂੰ AC ਲੰਮਾ ਸਮਾਂ ਚਲਾਉਣ ਦੀ ਲੋੜ ਨਹੀਂ ਪਏਗੀ। ਇਸ ਲਈ ਕਮਰੇ ਦੇ ਆਕਾਰ ਦੇ ਅਨੁਸਾਰ ਹੀ AC ਦੀ ਚੋਣ ਕਰਨੀ ਚਾਹੀਦੀ ਹੈ ਤਾਂ ਜੋ ਠੰਡਕ ਵੀ ਮਿਲੇ ਅਤੇ ਬਿਜਲੀ ਦੀ ਬਚਤ ਵੀ ਹੋ ਸਕੇ। AC ਦੀ ਸਰਵਿਸ ਨਾ ਕਰਵਾਉਣਾ, ਇਹ ਇੱਕ ਆਮ ਪਰ ਮਹੱਤਵਪੂਰਨ ਗਲਤੀ ਹੈ। ਜਦ ਤੱਕ ਏਅਰ ਕੰਡੀਸ਼ਨਰ ਚੰਗੀ ਤਰ੍ਹਾਂ ਕੰਮ ਕਰ ਰਿਹਾ ਹੁੰਦਾ ਹੈ, ਅਸੀਂ ਬੇਫਿਕਰ ਹੋ ਕੇ ਉਸ ਨੂੰ ਚਲਾਉਂਦੇ ਰਹਿੰਦੇ ਹਾਂ, ਪਰ ਜਦੋਂ AC ਹਵਾ ਦੇਣੀ ਬੰਦ ਕਰ ਦਿੰਦਾ ਹੈ ਜਾਂ ਗਰਮ ਹਵਾ ਆਉਣ ਲੱਗ ਪੈਂਦੀ ਹੈ ਤਾਂ ਅਸੀਂ ਉਸ ਦੀ ਸਰਵਿਸਿੰਗ ਦੀ ਯਾਦ ਕਰਦੇ ਹਾਂ। ਇਸ ਤਰ੍ਹਾਂ ਦੀ ਗਲਤੀ ਨਾਲ ਨਾ ਸਿਰਫ AC ਜਲਦੀ ਖਰਾਬ ਹੁੰਦਾ ਹੈ, ਸਗੋਂ ਇਹ ਬਿਜਲੀ ਦੀ ਖਪਤ ਵੀ ਵਧਾ ਦਿੰਦਾ ਹੈ। ਇਸ ਲਈ ਸਮੇਂ-ਸਮੇਂ ਤੇ AC ਦੀ ਸਰਵਿਸ ਕਰਵਾਉਣਾ ਬੜਾ ਜ਼ਰੂਰੀ ਹੈ। ਸਾਲ ਵਿੱਚ ਘੱਟ ਤੋਂ ਘੱਟ ਦੋ ਵਾਰੀ ਤਾਂ ਸਰਵਿਸ ਕਰਾਉਣੀ ਚਾਹੀਦੀ ਹੈ। ਇਸ ਇਲਾਵਾ ਤੁਸੀਂ ਘਰ ਵਿੱਚ ਹੀ AC ਦੇ ਫਿਲਟਰ ਦੀ ਸਾਫ਼ ਸਫਾਈ ਕਰਕੇ ਉਸ ਉੱਤੇ ਜੰਮਿਆ ਧੂੜ ਮਿੱਟੀ ਵੀ ਹਟਾ ਸਕਦੇ ਹੋ, ਜੋ ਕਿ AC ਦੀ ਕਾਰਗੁਜ਼ਾਰੀ ਅਤੇ ਬਿਜਲੀ ਦੀ ਖਪਤ ਤੇ ਸਿੱਧਾ ਅਸਰ ਪਾਉਂਦੀ ਹੈ। ਹੁਣ ਗੱਲ ਆਉਂਦੀ ਹੈ ਕਿ AC ਚੋਂ ਨਿਕਲਣ ਵਾਲਾ ਪਾਣੀ ਪਾਉਣ ਨਾਲ ਠੀਕ ਰਹਿੰਦੀ ਹੈ ਇਨਵਰਟਰ ਦੀ ਬੈਟਰੀ? ਕੀ ਅਜਿਹਾ ਕਰਨਾ ਸਹੀ ਹੈ? ਗਰਮੀਆਂ ਵਿੱਚ ਜ਼ਿਆਦਾਤਰ ਘਰਾਂ ਵਿੱਚ ਲੋਕ ਏਅਰ ਕੰਡੀਸ਼ਨਰ ਦੀ ਵਰਤੋਂ ਕਰਨ ਲੱਗ ਪਏ ਨੇ। AC ਦੀ ਵਰਤੋਂ ਕਰਦੇ ਸਮੇਂ ਏਅਰ ਕੰਡੀਸ਼ਨਰ ਵਿੱਚੋਂ ਪਾਣੀ ਨਿਕਲਦਾ ਹੈ। ਬਹੁਤ ਸਾਰੇ ਲੋਕ ਉਲਝਣ ਵਿੱਚ ਰਹਿੰਦੇ ਹਨ ਕਿ ਕੀ AC ਵਿੱਚੋਂ ਨਿਕਲਣ ਵਾਲਾ ਪਾਣੀ ਇਨਵਰਟਰ ਦੀ ਬੈਟਰੀ ਵਿੱਚ ਵਰਤਿਆ ਜਾ ਸਕਦਾ ਹੈ? ਆਓ ਜਾਣਦੇ ਹਾਂ ਕਿ AC ਵਰਤੋਂ ਇਨਵਰਟਰ ਦੀ ਬੈਟਰੀ ਲਈ ਸੁਰੱਖਿਅਤ ਹੈ ਜਾਂ ਫਿਰ ਨਹੀਂ। ਦੱਸ ਦਈਏ ਕਿ ਬੈਟਰੀ ਵਿੱਚ ਇੱਕ ਆਮ ਪਾਣੀ ਨਹੀਂ ਪਾਇਆ ਜਾਂਦਾ, ਸਗੋਂ ਇਨਵਰਟਰ ਬੈਟਰੀ ਵਿੱਚ ਡਿਸਟਿਲਡ ਪਾਣੀ ਪਾਇਆ ਜਾਂਦਾ ਹੈ। ਇਹ ਪਾਣੀ ਵਿੱਚ ਅਸ਼ੁੱਧੀਆਂ, ਖਣਿਜ ਅਤੇ ਆਇਨ ਨਹੀਂ ਹੁੰਦੇ, ਜਦੋਂ ਕਿ ਏਅਰ ਕੰਡੀਸ਼ਨਰ ਵਿੱਚੋਂ ਨਿਕਲਣ ਵਾਲਾ ਪਾਣੀ ਹਵਾ ਵਿੱਚ ਮੌਜੂਦ ਨਮੀ ਤੋਂ ਬਣਿਆ ਹੁੰਦਾ ਹੈ। ਇੰਨਾ ਹੀ ਨਹੀਂ, ਇਹ ਪਾਣੀ ਬਹੁਤ ਸਾਫ਼ ਦਿਖਾਈ ਦਿੰਦਾ ਹੈ, ਪਰ ਇਸ ਪਾਣੀ ਵਿੱਚ ਮਿੱਟੀ ਅਤੇ ਅਸ਼ੁੱਧੀਆਂ ਦੇ ਬਹੁਤ ਸਾਰੇ ਛੋਟੇ ਕਣ ਹੁੰਦੇ ਹਨ। AC ਵਿੱਚੋਂ ਨਿਕਲਣ ਵਾਲਾ ਪਾਣੀ ਡਿਸਟਿਲਡ ਪਾਣੀ ਜਿੰਨਾ ਸਾਫ਼ ਨਹੀਂ ਹੁੰਦਾ। ਕੀ ਤੁਸੀਂ ਇਸ ਨੂੰ ਇਨਵਰਟਰ ਵਿੱਚ ਪਾਉਣਾ ਸੁਰੱਖਿਅਤ ਮੰਨਦੇ ਹੋ? ਇਹ ਹੁਣ ਸਵਾਲ ਇਹ ਹੈ ਕਿ ਇਸ ਪਾਣੀ ਨੂੰ ਇਨਵਰਟਰ ਵਿੱਚ ਵਰਤਿਆ ਜਾ ਸਕਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਮਾਹਰ ਵੀ ਇਸ ਪਾਣੀ ਨੂੰ ਇਨਵਰਟਰ ਵਿੱਚ ਵਰਤਿਆ ਜਾ ਸਕਦਾ ਹੈ ਜਾਂ ਨਹੀਂ। ਤਾਂ ਤੁਹਾਨੂੰ ਦੱਸ ਦਈਏ ਕਿ ਮਾਹਰ ਵੀ ਇਸ ਪਾਣੀ ਨੂੰ ਬੈਟਰੀ ਵਿੱਚ ਪਾਉਣ ਦੀ ਸਿਫਾਰਿਸ਼ ਨਹੀਂ ਕਰਦੇ। ਹਾਂ, ਇਨਵਰਟਰ ਬੈਟਰੀ ਵਿੱਚ AC ਦਾ ਪਾਣੀ ਪਾਉਣ ਨਾਲ ਇਸ ਨੂੰ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਬੈਟਰੀ ਬਣਾਉਣ ਵਾਲੀਆਂ ਕੰਪਨੀਆਂ ਇਹ ਵੀ ਸਲਾਹ ਦਿੰਦੀਆਂ ਹਨ ਕਿ ਬੈਟਰੀ ਵਿੱਚ ਸਿਰਫ ਡਿਸਟਿਲਡ ਪਾਣੀ ਦੀ ਵਰਤੋਂ ਕਰਨਾ ਹੀ ਬਿਹਤਰ ਹੈ। ਬਹੁਤ ਸਾਰੇ ਮਾਹਰ ਕਹਿੰਦੇ ਹਨ ਕਿ AC ਵਿੱਚੋਂ ਨਿਕਲਣ ਵਾਲੇ ਪਾਣੀ ਵਿੱਚ ਬਹੁਤ ਸਾਰੀਆਂ ਅਸ਼ੁੱਧੀਆਂ ਹੁੰਦੀਆਂ ਹਨ, ਜੋ ਬੈਟਰੀ ਦੀ ਸਿਹਤ ਲਈ ਚੰਗੀਆਂ ਨਹੀਂ ਹਨ। ਬੈਟਰੀ ਪਲੇਟਾਂ ਤੇ ਖਣਿਜ ਇਕੱਠੇ ਹੋ ਸਕਦੇ ਹਨ, ਜੋ ਬੈਟਰੀ ਦੀ ਚਾਰਜਿੰਗ ਅਤੇ ਡਿਸਚਾਰਜਿੰਗ ਸਮਰੱਥਾ ਨੂੰ ਪ੍ਰਭਾਵਿਤ ਕਰ ਸਕਦੇ ਹਨ। ਇੰਨਾ ਹੀ ਨਹੀਂ, AC ਵਿੱਚੋਂ ਨਿਕਲਣ ਵਾਲਾ ਇਹ ਪਾਣੀ ਬੈਟਰੀ ਦੀ ਕਾਰਗੁਜ਼ਾਰੀ ਨੂੰ ਵੀ ਵਿਗਾੜ ਸਕਦਾ ਹੈ ਅਤੇ ਇਸ ਦਾ ਬੈਟਰੀ ਬੈਕਅਪ ਵੀ ਘਟ ਸਕਦਾ ਹੈ। ਜੇਕਰ ਤੁਸੀਂ ਅਜਿਹਾ ਬਾਰ-ਬਾਰ ਕਰਦੇ ਹੋ ਤਾਂ ਇਹ ਨਾ ਸਿਰਫ ਪ੍ਰਦਰਸ਼ਨ ਨੂੰ ਘਟਾ ਸਕਦਾ ਹੈ, ਸਗੋਂ ਬੈਟਰੀ ਦੀ ਉਮਰ ਵੀ ਘਟਾ ਸਕਦਾ ਹੈ। ਤਾਂ ਦੋਸਤੋ, ਤੁਹਾਨੂੰ ਅੱਜ ਦੇ ਦੋਵਾਂ ਅਪਡੇਟ ਕਿਵੇਂ ਦੇ ਲੱਗੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।